ਜਿਹੜਾ ਉੱਨੀ ਸੌ ਅਠਾਸੀ ਝਾੜ ਆਇਆ ਸੀ ਨਾ, ਉਹਦੇ ਵੀ ਰਿਕਾਰਡ ਟੁੱਟ ਗਏ ਅੱਜ। ਜੋ ਵੇਖੋ ਹਾਲਾਤ ਇਹ ਆ ਗਏ ਆ ਵੀ ਆ ਵੇਂਦਿਆਂ ਵੇਂਦਿਆਂ ਦੋ ਦੋ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਜਿਹੜਾ ਆ ਉਹ ਤਾਂ ਉੱਤੇ ਚੜ ਗਿਆ। ਸਰਕਾਰ ਦੀ ਇਹ ਨਲਾਇਕੀ ਕਹਿ ਸਕਦਾ, ਪਿਛਲੇ ਕਿਤੇ ਇਹਨਾਂ ਨੇ ਕਿਤੇ ਅੱਜ ਤੱਕ ਸਰਕਾਰਾਂ ਦੇ ਉਤਰਾ ਹੀ ਹਵਾ 'ਚ ਹੀ ਇਹਨਾਂ ਦੇ ਟੈਂਡਰ ਹੋਏ ਆ, ਹਵਾ 'ਚ ਹੀ ਇਹਨਾਂ ਦੀਆਂ ਨਹਿਰਾਂ ਬਣੀਆਂ, ਹਵਾ 'ਚ ਹੀ ਇਹਨਾਂ ਸਾਰਾ ਕੰਮ ਕੀਤਾ। ਸਾਡੇ ਮੌਜੂਦਾ ਇੱਥੋਂ ਮੰਤਰੀ ਰਹੇ ਕੁਲਦੀਪ ਸਿੰਘ ਧਾਰੀਵਾਲ, ਉਹਨਾਂ ਦਾ ਇੱਕ ਪੀਏ ਆ ਚਰਨਜੀਤ ਸਿੰਘ ਸਿੱਧੂ, ਉਹ ਅੱਜ ਪੋਸਟਾਂ ਪਾ ਰਿਹਾ ਜੀ ਸਰਕਾਰ ਦੇ ਖਿਲਾਫ। ਉਹ ਕਹਿੰਦਾ ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ ਵੀ ਕਿੱਥੇ ਅੱਜ ਤੱਕ ਅਜਨਾਲੇ ਹਲਕੇ ਦੇ ਵਿੱਚ ਕਿਹੜੀ ਸੜਕ ਦੇ ਉੱਤੇ ਤੇ ਕਿਹੜੀ ਇਹਨਾਂ ਨੇ ਨਹਿਰ ਦੇ ਉੱਤੇ ਤੇ ਕਿਹੜੇ ਤੁਸੀਂ ਬੰਨ ਦੇ ਉੱਤੇ ਕਿਤੇ ਟੋਕਰੀ ਮਿੱਟੀ ਦੀ ਵੀ ਪਾਈ ਆ ਤੇ ਦੱਸਣ। ਹਜ਼ਾਰਾਂ ਏਕੜ ਜਿਹੜੇ ਬਰਬਾਦ ਹੋ ਗਏ ਆ, ਪਿੰਡਾਂ ਦੇ ਪਿੰਡ ਫਸੇ ਪਏ ਆ ਸਾਡੇ ਇੱਥੇ। ਆ ਹੁਣ ਆ ਕੇ ਅਜੇ ਆ ਇੱਕ ਕਿਸ਼ਤੀ ਲੈ ਕੇ ਆਏ ਆ, ਉਹਦੇ 'ਚ ਵੀ ਜਿਹੜੇ ਇੱਥੋਂ ਦੇ ਪੰਜਾਬ ਦੇ ਸਰਕਾਰ ਦੇ ਮੰਤਰੀ ਆ ਉਹ ਹੂਟੇ ਲੈ ਰਹੇ ਆ। ਆ ਮੈਂ ਦੋ ਤਿੰਨ ਵੇਖੇ ਆ। ਤੁਸੀਂ ਲੋਕਾਂ ਨੂੰ ਲਿਆਓ, ਤੁਸੀਂ ਕੀ ਡਰਾਮਾ ਕਰਨ ਦੇ ਇੱਥੇ ਫੋਟੋ।
ਨੇ ਵੱਖ-ਵੱਖ ਸਿਆਸੀ ਲੀਡਰ ਵੀ ਜਿਹੜੇ ਇੱਥੇ ਪਹੁੰਚ ਰਹੇ ਨੇ। ਸਾਡੇ ਨਾਲ ਅਕਾਲੀ ਦਲ ਤੋਂ ਜਿਹੜੇ ਜੋਧ ਸਿੰਘ ਸਮਰਾ ਨੇ। ਜਿਵੇਂ ਤੁਹਾਡੇ ਹਲਕੇ ਦੀ ਗੱਲ ਕਰੀਏ ਤੇ ਲੰਮਾ ਸਮਾਂ ਹੋ ਗਿਆ ਤੁਸੀਂ ਹਲਕੇ ਦੇ ਵਿੱਚ ਵਿਚਰ ਰਹੇ ਹੋ, ਤੇ ਕਿਸ ਤਰ੍ਹਾਂ ਵੇਖਦੇ ਹੋ ਅੱਜ ਜੋ ਲੋਕਾਂ ਦੇ ਨਾਲ ਬੀਤ ਰਹੀ ਆ, ਸਰਕਾਰ ਕਿੱਥੇ ਖੜੀ ਆ, ਪ੍ਰਸ਼ਾਸਨ ਕਿੱਥੇ ਖੜਾ ਸਮਰਾ ਸਾਹਿਬ?
ਮੇਰੇ ਖਿਆਲ ਨਾਲ ਜੀ ਜਿਹੜਾ ਉੱਨੀ ਸੌ ਅਠਾਸੀ ਝਾੜ ਆਇਆ ਸੀ ਨਾ, ਉਹਦੇ ਵੀ ਰਿਕਾਰਡ ਟੁੱਟ ਗਏ ਅੱਜ। ਜੋ ਵੇਖੋ ਹਾਲਾਤ ਇਹ ਆ ਗਏ ਆ ਵੀ ਆ ਵੇਂਦਿਆਂ ਵੇਂਦਿਆਂ ਦੋ ਦੋ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਜਿਹੜਾ ਆ ਉਹ ਤਾਂ ਉੱਤੇ ਚੜ ਗਿਆ। ਇੰਨੇ ਹਾਲਾਤ ਮਾੜੇ ਹੋ ਗਏ ਆ। ਤੇ ਬਾਕੀ ਅਸੀਂ ਗੁਰਦੁਆਰਾ ਸਾਹਿਬ ਵਿਖੇ ਆਪਣਾ ਲੋਕਾਂ ਦੇ ਰਹਿਣ ਦਾ ਸਾਰਾ ਪ੍ਰਬੰਧ ਕਰ ਦਿੱਤਾ, ਲੰਗਰ ਦਾ ਪ੍ਰਬੰਧ, ਪਾਣੀ ਦਾ, ਰਹਿਣ ਦਾ, ਪੰਜਾਹ ਕਮਰੇ ਖੋਲ੍ਹਤੇ ਆ, ਚਾਰ ਸਰਾਵਾਂ ਜਿਹੜੀਆਂ ਸਾਡੇ ਕੋਲ ਜਿਹੜੇ ਹਾਲ ਆ ਉਹ ਸਾਰੇ ਖੋਲ੍ਹਤੇ ਆ, ਸਾਰਾ ਪ੍ਰਬੰਧ ਕਰਤਾ। ਸਰਕਾਰ ਦੀ ਇਹ ਨਲਾਇਕੀ ਕਹਿ ਸਕਦਾ, ਪਿਛਲੇ ਕਿਤੇ ਇਹਨਾਂ ਨੇ ਕਿਤੇ ਅੱਜ ਤੱਕ ਸਰਕਾਰਾਂ ਦੇ ਉਤਰਾ ਹੀ ਹਵਾ 'ਚ ਹੀ ਇਹਨਾਂ ਦੇ ਟੈਂਡਰ ਹੋਏ ਆ, ਹਵਾ 'ਚ ਹੀ ਇਹਨਾਂ ਦੀਆਂ ਨਹਿਰਾਂ ਬਣੀਆਂ, ਹਵਾ 'ਚ ਹੀ ਇਹਨਾਂ ਸਾਰਾ ਕੰਮ ਕੀਤਾ। ਇੱਥੋਂ ਤੱਕ ਵੀ ਜਿਹੜੇ ਸਾਡੇ ਮੌਜੂਦਾ ਇੱਥੋਂ ਮੰਤਰੀ ਰਹੇ ਕੁਲਦੀਪ ਸਿੰਘ ਧਾਰੀਵਾਲ, ਉਹਨਾਂ ਦਾ ਇੱਕ ਪੀਏ ਆ ਚਰਨਜੀਤ ਸਿੰਘ ਸਿੱਧੂ, ਉਹ ਅੱਜ ਪੋਸਟਾਂ ਪਾ ਰਿਹਾ ਜੀ ਸਰਕਾਰ ਦੇ ਖਿਲਾਫ। ਉਹ ਕਹਿੰਦਾ ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ ਵੀ ਕਿੱਥੇ ਅੱਜ ਤੱਕ ਅਜਨਾਲੇ ਹਲਕੇ ਦੇ ਵਿੱਚ ਕਿਹੜੀ ਸੜਕ ਦੇ ਉੱਤੇ ਤੇ ਕਿਹੜੀ ਇਹਨਾਂ ਨੇ ਨਹਿਰ ਦੇ ਉੱਤੇ ਤੇ ਕਿਹੜੇ ਤੁਸੀਂ ਬੰਨ ਦੇ ਉੱਤੇ ਕਿਤੇ ਟੋਕਰੀ ਮਿੱਟੀ ਦੀ ਵੀ ਪਾਈ ਆ ਤੇ ਦੱਸਣ। ਸਾਰੇ ਪੈਸੇ ਕਢਾ ਕੇ ਕਹਿੰਦਾ ਖਾ ਗਏ।
ਤੁਸੀਂ ਕੱਲ ਵੇਖਿਆ ਹੋਣਾ ਜਦੋਂ ਕਿਸਾਨ ਰੋ ਰਹੇ ਆ ਕਿ ਸਾਡਾ ਜਦੋਂ ਤੁਸੀਂ ਦਾ ਬੰਨ ਟੁੱਟ ਗਿਆ, ਰੋ ਰਹੇ ਨੇ ਕਿ ਰੱਬਾ ਸਾਡੇ ਨਾਲ ਬਹੁਤ ਧੱਕਾ ਹੋ ਗਿਆ, ਪਰ ਲੱਗਦਾ ਉਸ ਸਮੇਂ ਤੇ ਉਸ ਜਗ੍ਹਾ ਤੇ ਕੋਈ ਸਰਕਾਰ ਦਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਜ਼ਰ ਨਹੀਂ ਸੀ ਆ ਰਿਹਾ।
ਵੇਖੋ ਮਾਲਾ ਸਾਹਿਬ, ਗੱਲ ਇਹ ਆ ਜਿਹੜੀ ਫਸਲ ਆ ਲੋਕਾਂ ਨੇ ਆਪਣੇ ਪੁੱਤਰਾਂ ਵਾਂਗੂ ਬੱਚਿਆਂ ਵਾਂਗੂ ਪਾਲਦੇ ਆ, ਕਿਉਂਕਿ ਸਾਡਾ ਰੋਜੀ ਰੋਟੀ ਇਹੋ ਹੀ ਆ, ਜ਼ਿਮੀਂਦਾਰ ਆ ਸਾਰੇ, ਇਹਦੇ ਤੋਂ ਸਾਡਾ ਪਰਿਵਾਰ ਪਾਲਣਾ, ਇਹ ਤੋਂ ਸਾਡਾ ਸਾਰਾ ਕੁਝ ਪਾਲਣਾ। ਤੇ ਜਦੋਂ ਇਹ ਰੁੜ ਗਈ ਤੇ ਕਿਸਾਨ ਦਾ ਰਹਿ ਕੀ ਗਿਆ? ਅੱਜ ਲੋਕਾਂ ਦੀਆਂ ਧਾਹਾਂ ਨਿਕਲਣ ਡੀਆਂ। ਅੱਜ ਤੇ ਇਹ ਹਾਲਾਤ ਹੋ ਗਏ ਆ ਵੀ ਜਾਨ ਮਾਲੀ ਦੀ ਵੀ ਲੋਕ ਇੱਥੋਂ ਤੱਕ ਆ ਗਏ ਵੀ ਆਪ ਹੀ ਬਚ ਜਾਈਏ, ਫਸਲਾਂ ਤੋਂ ਦੂਰ ਦੀ ਗੱਲ ਰਹੀ। ਹਜ਼ਾਰਾਂ ਏਕੜ ਜਿਹੜੇ ਬਰਬਾਦ ਹੋ ਗਏ ਆ, ਪਿੰਡਾਂ ਦੇ ਪਿੰਡ ਫਸੇ ਪਏ ਆ ਸਾਡੇ ਇੱਥੇ। ਆ ਹੁਣ ਆ ਕੇ ਅਜੇ ਆ ਇੱਕ ਕਿਸ਼ਤੀ ਲੈ ਕੇ ਆਏ ਆ, ਉਹਦੇ 'ਚ ਵੀ ਜਿਹੜੇ ਇੱਥੋਂ ਦੇ ਪੰਜਾਬ ਦੇ ਸਰਕਾਰ ਦੇ ਮੰਤਰੀ ਆ ਉਹ ਹੂਟੇ ਲੈ ਰਹੇ ਆ।
ਆ ਮੈਂ ਦੋ ਤਿੰਨ ਵੇਖੇ ਆ। ਤੁਸੀਂ ਲੋਕਾਂ ਨੂੰ ਲਿਆਓ, ਤੁਸੀਂ ਕੀ ਡਰਾਮਾ ਕਰਨ ਦੇ ਇੱਥੇ? ਫੋਟੋ ਸ਼ੂਟ ਦਾ ਥੋੜਾ ਟਾਈਮ ਆ ਕੋਈ ਇੱਥੇ? ਤੇ ਲੋਕਾਂ ਦੀ ਜਾਨ ਮਾਲ ਪਿੰਡਾਂ ਚੋਂ ਕੱਢੋ। ਇੱਕ ਕਿਸ਼ਤੀ ਨਾਲ ਪੰਦਰਾਂ ਪਿੰਡ ਡੁੱਬੇ ਆ। ਆ ਸਾਰਾ ਘੋਨੇਵਾਲ ਸਾਰਾ ਪਿੰਡ ਡੁੱਬ ਗਿਆ।
ਚਾਰ ਚਾਰ ਪੰਜ ਸੌ ਲੋਕ ਰਹਿੰਦੇ ਨੇ।
ਹਾਂ, ਜ਼ਿਆਦਾ ਆਬਾਦੀ ਹੋਣੀ ਆ ਜੀ। ਘੋਨੇਵਾਲ ਬਹੁਤ ਵੱਡਾ ਪਿੰਡ ਆ, ਨੌ ਸੌ ਪਿੰਡ ਦੀ ਆਬਾਦੀ ਆ। ਫੇਰ ਆ ਕੋਟ ਗੁਰਬਖਸ਼ ਆ, ਪਛੀਆ, ਸਾਰੇ ਪਿੰਡਾਂ ਦੇ ਪਿੰਡ ਜਿੰਨੇ ਨਿੱਸੋ ਕੇ ਸਿੰਘੋ ਕੇ ਹਾਲਾਤ ਵੇਖੋ ਆ ਪਾਣੀ ਦੇ ਵੀ ਇੰਨਾ ਡੱਕਾ ਵੀ ਕੋਈ ਗੱਲ ਕਰਨ ਵਾਲੀ ਨਹੀਂ ਰਹਿ ਗਈ।
ਸਮਰ ਸਾਹਿਬ, ਕੈਂਪਾਂ ਦੀ ਬਹੁਤ ਜ਼ਰੂਰੀ ਜ਼ਰੂਰਤ ਹੁੰਦੀ ਹੈ। ਜੇਕਰ ਅਸੀਂ ਲੋਕਾਂ ਨੂੰ ਰੈਸਕਿਊ ਕਰ ਰਹੇ ਹਾਂ, ਐਨਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ, ਪ੍ਰਸ਼ਾਸਨ ਲੱਗਾ ਹੋਇਆ, ਪਰ ਹਰ ਬੰਦਾ ਜਿਹੜਾ ਉਹ ਕਿਸੇ ਰਿਸ਼ਤੇਦਾਰ ਤੇ ਜਾਂਦਾ। ਲੱਗਦਾ ਨਹੀਂ ਕਿ ਪਹਿਲਾਂ ਕੈਂਪ ਤਿਆਰ ਕਰ ਲੈਣੇ ਚਾਹੀਦੇ ਸੀ?
ਅਸਲ ਨਾ ਇਹ ਲੋਕ ਜਿਹੜੇ ਇਹਨਾਂ ਨਾਲ ਅੱਗੇ ਪਹਿਲੀ ਵਾਰੀ ਨਹੀਂ ਵਿਚਾਰਿਆਂ ਨਾਲ ਹੋਇਆ। ਜੇ ਪਿੱਛੇ ਲੜਾਈ ਹੋਈ ਤਾਂ ਉਦੋਂ ਵੀ ਇਹਨਾਂ ਦੇ ਉੱਤੇ ਸਾਰੀ ਆਫਤ ਆਈ ਸੀ ਇੱਥੇ। ਅੱਜ ਜੇ ਹੜ੍ਹ ਆਇਆ ਅਠਾਸੀ ਚ ਆਇਆ, ਉਸ ਤੋਂ ਬਾਅਦ ਆ ਦੋ ਹਜ਼ਾਰ ਤੇਈ ਚ ਵੀ ਫਸਲਾਂ ਬਰਬਾਦ ਹੋਈਆਂ, ਹੁਣ ਵੀ ਬਰਬਾਦ ਹੋ ਗਿਆ ਸਾਰਾ ਹੀ। ਇਹ ਤਾਂ ਇੰਨੀਆਂ ਮਾਰਾਂ ਝੱਲ ਚੁੱਕੇ ਆ ਵੀ ਇਹਨਾਂ ਦਾ ਜੀ ਨਹੀਂ ਕਰਦਾ ਵੀ ਇਹ ਕਹਿੰਦੇ ਇਹਨਾਂ ਪਿੰਡਾਂ 'ਚ ਹੀ ਰਹੀਏ, ਘਰਾਂ 'ਚ ਹੀ ਰਹੀਏ, ਜੋ ਹੋਊ ਵੇਖੀ ਜਾਊ, ਪ੍ਰਮਾਤਮਾ ਸਾਨੂੰ ਵੀ ਭਾਵੇਂ ਮਾਰ ਦੇ।
ਪਾਣੀ ਲਗਾ ਪਾਣੀ ਲਗਾਤਾਰ ਵਾਧਾ ਨਜ਼ਰ ਆ ਰਿਹਾ, ਪਰ ਪਿੱਛੋਂ ਹਲੇ ਤੱਕ ਬੰਨ ਦਾ ਕੋਈ ਕੰਟਰੋਲ ਨਜ਼ਰ ਨਹੀਂ ਆ ਰਿਹਾ।
ਲੋਕਾਂ ਦਾ ਇੰਨਾ ਮਨ ਦੁਖੀ ਹੋਇਆ। ਭਾਜੀ, ਜੋ ਹੁਣ ਤੱਕ ਦੀ ਰਿਪੋਰਟ ਆ, ਰਾਤ ਨੂੰ ਹੋ ਸਕਦਾ ਕੋਈ ਪੰਜ ਪੰਜ ਚਾਰ ਚਾਰ ਫੁੱਟ ਪਾਣੀ ਹੋਰ ਵੱਧ ਜੇ, ਜੋ ਪਿੱਛੋਂ ਦੱਸ ਰਹੇ ਆ ਵੀ ਜਿੰਨਾ ਪਾਣੀ ਆ ਰਿਹਾ ਆ।
ਹੂੰ
ਵੇਂਦਿਆਂ ਵੇਂਦਿਆਂ ਸਵੇਰੇ ਅੱਜ ਇੱਥੇ ਕੁਝ ਹਾਲਾਤ ਹੋ ਰਹੀ ਆ, ਦਿਨ ਦੇ ਵਿੱਚ ਵਿੱਚ ਹੀ ਮਤਲਬ ਪਿੰਡਾਂ ਦੇ ਪਿੰਡਾਂ ਦੇ ਘਰਾਂ ਦੇ ਵਿੱਚ ਵੜ ਗਿਆ ਪਾਣੀ। ਸਾਡੇ ਗੁਰਦੁਆਰਾ ਸਾਹਿਬ ਜਿਹੜਾ ਕਦੀ ਪਾਣੀ ਨਹੀਂ ਆਇਆ, ਉਹ ਵੀ ਸਾਰਾ ਡੁੱਬ ਗਿਆ ਉਧਰ।
ਸਮਰ ਸਾਹਿਬ, ਜਦੋਂ ਇਹੋ ਜਿਹੀ ਆਫਤ ਆਉਂਦੀ ਆ ਤਾਂ ਕਈ ਕਈ ਸਾਲ ਜਿਹੜਾ ਵਾ ਉਹ ਲੋਕ ਉੱਠ ਨਹੀਂ ਪਾਉਂਦੇ, ਪੰਜਾਬ ਉੱਠ ਨਹੀਂ ਪਾਊਗਾ, ਤੇ ਫਿਰ ਕੀ ਲੱਗਦਾ ਤੁਹਾਨੂੰ? ਲੱਗਦਾ ਕਿ ਸਰਕਾਰਾਂ ਪਹਿਲੇ ਤੇ ਮੁਆਵਜ਼ੇ ਲੋਕਾਂ ਤੱਕ ਦਿੱਤੇ ਨਹੀਂ ਗਏ ਤੇ ਹੁਣ ਨਵੇਂ ਮੁਆਵਜ਼ੇ ਮਿਲ ਜਾਣਗੇ?
ਮੁੱਖ ਮੰਤਰੀ ਸਾਹਿਬ ਤੇ ਜਾ ਕੇ ਦੂਜੀਆਂ ਸਟੇਟਾਂ 'ਚ ਇਡਲੀ ਤੇ ਡੋਸੇ ਖਾ ਰਹੇ ਆ। ਉਹ ਤਾਂ ਕਹਿ ਰਹੇ ਆ ਵੀ ਇਡਲੀ ਡੋਸਾ ਸਵਾਦ ਹੀ ਬੜਾ, ਮੇਰਾ ਜੀ ਨਹੀਂ ਕਰਦਾ ਇੱਥੋਂ ਜਾਣ ਨੂੰ। ਪਰ ਮੁੱਖ ਮੰਤਰੀ ਸਾਹਿਬ, ਇੱਥੇ ਜੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਤਾ, ਤੁਹਾਡੀ ਸਰਕਾਰ ਬਣਾਤੀ ਆ, ਗਲਤੀ ਕਰ ਲਈ ਆ, ਜੇ ਉਹਨਾਂ ਕੋਲ ਗਲਤੀ ਹੋ ਹੀ ਗਈ ਆ, ਪਰ ਜਾਣ ਦਿਓ ਗੁੱਸੇ ਨੂੰ। ਲੋਕਾਂ ਦੇ ਹਾਲਾਤ ਵੇਖੋ ਆਣ ਕੇ, ਲੋਕਾਂ ਦੀ ਬਾਂਹ ਫੜੋ ਇੱਥੇ। ਲੋਕਾਂ ਦਾ ਮਰਨ ਨੂੰ ਤਿਆਰ ਹੋਏ ਪਏ ਲੋਕ, ਇਹ ਹਾਲਾਤ ਪੈਦਾ ਹੋ ਗਿਆ। ਟਰੈਕਟਰ ਸਾਹਮਣੇ ਇੱਕ ਉਹ ਕਿਸਾਨਾਂ ਦਾ ਉਹ ਸਾਹਮਣੇ ਖੜਾ, ਸਾਰਾ ਡੁੱਬਾ, ਲਿਆਉਣ ਨੂੰ ਨਹੀਂ। ਜੇਸੀਬੀ ਵਾਲਾ ਵੀ ਜਵਾਬ ਦੇ ਗਿਆ ਵੀ ਸਾਰੇ ਖੜੇ ਇੱਥੇ ਨੌਜਵਾਨ।
ਤਾਂ ਉੱਥੇ ਗੱਲ ਕਰੀਏ ਸਮਰਾ ਸਾਹਿਬ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸੇ ਤਰ੍ਹਾਂ ਦੇ ਕੋਈ ਪ੍ਰਬੰਧ ਕੀਤੇ ਜਾ ਰਹੇ ਆ?
ਬਿਲਕੁਲ ਸਾਰਾ ਪ੍ਰਬੰਧ ਕੀਤਾ। ਗੁਰਦੁਆਰਾ ਸਾਹਿਬ ਸੰਗਤ ਆਉਣੀ ਸ਼ੁਰੂ ਹੋ ਗਈ ਆ। ਸਰਾਂ ਪੰਜਾਹ ਕਮਰੇ ਉਹ ਖੋਲ ਦਿੱਤੇ ਆ, ਚਾਰ ਸਰਾਵਾਂ ਸਾਡੇ ਕੋਲ ਵੀ ਖੋਲਤੀਆਂ, ਪਲੱਸ ਲੰਗਰ ਦਾ ਪ੍ਰਬੰਧ ਸਾਰਾ, ਪਾਣੀ ਦਾ, ਰਾਤ ਲਾਈਟ ਦਾ, ਉੱਥੇ ਮੋਮਬੱਤੀਆਂ, ਦੂਜਾ ਤੀਜਾ ਚਾਨਣ ਦਾ ਵੀ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਣੀ ਆਈ ਜਾ ਰਿਹਾ।
ਪਰ ਉਸ ਤੋਂ ਗਾਂਹ ਉਸ ਤੋਂ
ਬਾਅਦ ਅਗਲਾ ਸਟੈਪ ਜਿਹੜਾ ਸਾਡਾ ਗੁਰਦੁਆਰਾ ਗੁਰੂ ਕਾ ਬਾਗ ਆ, ਉਹਦੇ ਵਿੱਚ ਅਸੀਂ ਸਾਰਾ ਪ੍ਰਬੰਧ ਜਿਹੜਾ ਆ ਉਹਦਾ ਕੀਤਾ ਆ। ਉੱਥੇ ਜਿਹੜੀਆਂ ਸੰਗਤ ਆ ਜਿਹੜੀ ਇੱਥੋਂ ਜੇ ਉੱਥੇ ਖੜਨੀ ਪਈ, ਮੈਂ ਐਸਐਸਪੀ ਸਾਹਿਬ ਨੂੰ ਵੀ, ਡੀ ਸਾਹਿਬ ਨੂੰ ਵੀ ਉਹਦੀ ਦੱਸਿਆ ਵੀ ਸਾਡੇ ਕੋਲ ਬਹੁਤ ਵੱਡਾ ਪ੍ਰਬੰਧ ਆ, ਉੱਥੇ ਲੈ ਕੇ ਆਓ। ਸਵੇਰ ਦਾ ਵੀ ਇਹਨਾਂ ਦੇ ਪ੍ਰਸ਼ਾਸਨ ਨੂੰ ਵੀ ਤੇ ਲੋਕਾਂ ਨੂੰ ਵੀ ਉੱਥੋਂ ਪ੍ਰਸ਼ਾਦਾ ਆ ਰਿਹਾ।
ਬਾਬਾ ਸਾਹਿਬ, ਕੀ ਕੀ ਦੇਖਦੇ ਹੋ, ਡੀਸੀ ਸਾਹਿਬ ਤਾਂ ਸਵੇਰ ਦੇ ਲੱਗੇ ਹੋਏ ਨੇ, ਖੁਦ ਜਿਹੜੇ ਆ ਲੋਕਾਂ ਦੀ ਤੱਕ ਪਹੁੰਚ ਕਰ ਰਹੇ ਨੇ, ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਨੇ, ਜਿਨ੍ਹਾਂ ਦੇ ਕੋਈ ਨੁਕਸਾਨ ਹੋਇਆ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ।
ਬਿਲਕੁਲ ਚੰਗੀ ਗੱਲ ਹੈ ਜੀ, ਡੀਸੀ ਸਾਹਿਬ ਨੂੰ ਇੱਥੇ ਰਹਿਣਾ ਚਾਹੀਦਾ ਉਨੇ ਦਿਨ, ਪ੍ਰਸ਼ਾਸਨ ਸਾਰੇ ਨੂੰ ਰਹਿਣਾ ਚਾਹੀਦਾ, ਲੋਕਾਂ ਦੀ ਵੇਖਣਾ ਚਾਹੀਦਾ, ਜਾਨੀ ਮਾਨੀ ਬਚਾਉਣ। ਬਾਕੀ ਤੇ ਜੋ ਇਹਨਾਂ ਦੇਣਾ ਡਰਾਮਾ ਕਰਨਾ ਉਹ ਤਾਂ ਸਾਨੂੰ ਪਤਾ ਹੀ ਆ, ਕਿਉਂਕਿ ਅੱਜ ਤੱਕ ਉਹ ਆਂਦੇ ਮੁਰਗੀ ਮਰੀ ਦਾ ਵੀ, ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਣਾ, ਉਹ ਤਾਂ ਕੋਈ ਦਿੱਤਾ ਨਹੀਂ, ਨਾ ਇਹਨਾਂ ਕੋਲ ਦਿੱਤਾ ਹੀ ਜਾਣਾ, ਗਾਂਹ ਵੀ ਇਹਨਾਂ ਕਿਸੇ ਨੂੰ ਦੇਣਾ। ਲੋਕਾਂ ਦਾ ਰਹਿਣਾ ਕੱਖ ਨਹੀਂ ਆ ਵਿਚਾਰਿਆਂ ਦਾ, ਇਹਨਾਂ ਦੇ ਘਰ ਭਰ ਜਾਣੇ ਆ ਜਦੋਂ ਫੇਰ ਇਹਨਾਂ ਨੂੰ ਫੰਡ ਆਉਣੇ ਆ ਤੇ ਇਹਨਾਂ ਨੇ ਫੇਰ ਖਾਣੇ ਆ।
ਸੋ ਧੰਨਵਾਦ ਇਸ ਅਕਾਲੀ ਆਗੂ ਜੋਧ ਸਿੰਘ ਸਮਰਾ, ਜਿਨ੍ਹਾਂ ਨੇ ਲਗਾਤਾਰ ਸਰਕਾਰ ਤੇ ਸਵਾਲ ਚੁੱਕੇ ਨੇ, ਜਿਨ੍ਹਾਂ ਦਾ ਕਹਿਣਾ ਕਿ ਕੁਝ ਸਮਾਂ ਪਹਿਲਾਂ ਜੇਕਰ ਇਹਨਾਂ ਦੀ ਸਾਫ਼ ਸਫਾਈ ਕੀਤੀ ਹੁੰਦੀ ਆ, ਨਿਕਾਸੀਆਂ ਕੀਤੀਆਂ ਹੁੰਦੀਆਂ, ਸ਼ਾਇਦ ਇਹ ਸਥਿਤੀ ਨਾ ਬਣਦੀ। ਹਾਲੇ ਤੱਕ ਉਹਨਾਂ ਦਾ ਕਹਿਣਾ ਕਿ ਸਰਕਾਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਬਚਾਉਣ ਦੇ ਵਿੱਚ, ਇਹ ਪੂਰੇ ਮੁਆਵਜ਼ਿਆਂ ਦੇ ਵਿੱਚ ਜਿਹੜੀ ਆ ਨਾਕਾਮ ਸਾਬਤ ਹੋ ਰਹੀ ਹੈ।